ਆਪਦੇ ਬਿਆਨ ਜਿਹੜੇ ਉਹ ਕਲਮ ਬੰਦ ਕਰਾਤੇ ਇੱਕ ਵਸ ਇਹ ਤੁਹਾਡੇ ਕਲਮ ਚ ਆਨ ਨਹੀਂ ਹਾਂ ਹਾਂਜੀ ਹੋਈ ਹੈ ਸਭ ਉਹ ਬਿਆਨ ਦਿੰਦੇ ਪਰ ਜਿਹੜੇ ਐਫ ਆਈ ਆਰ ਦਿੰਦੇ ਸੀ ਕਿ ਜਾਂ ਕੋਈ ਬਿਆਨ ਤੋਂ ਹੋ ਹੀ ਰਹੇ ਨੇ ਜਿਹੜੇ ਪਹਿਲਾਂ ਵੀ ਬਿਆਨ ਹੋਈ ਹੈ ਅੱਜ ਵੀ ਹੋਇਆ ਬਿਆਨ ਤੇ ਬਿਆਨ ਨਹੀਂ ਹੁੰਦੇ ਬਿਆਨ ਬਿਆਨ ਦਿੱਤੇ ਕੀ ਗਏ ਕੀ ਪੁੱਛ ਕੇ ਕੋਈ ਨਹੀਂ ਪੁੱਛਦਾ ਦੇਸੀ ਕੇ ਪਿਆਰ ਕੇ ਨਹੀਂ ਇਹ ਬਾਹਲੇ ਦਾ ਕੰਮ ਨਹੀਂ ਕਰਦਾ ਕੰਮ ਨਹੀਂ ਕਰ ਸਕਦਾ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਂ ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਂ ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਹੱਕ ਦੇ ਦੇ ਕੇ ਕਿਹਾ ਕਿ ਖਿਲਾਫ ਦੇ ਕੇ ਕਿਹਾ ਜੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸਾਂ ਨਰਿੰਦਰ ਸਿੰਘ ਜੀ ਨੇ ਕਿਹਾ ਹੈ ਕਿ ਉਹ ਉਸੇ ਸਾਹਮਣੇ ਤੁਸੀਂ ਦੱਸੋ ਕਿ ਕਿਸ ਤਰ੍ਹਾਂ ਕੋਸ਼ਿਸ਼ ਦੇਖੋ ਉਹ ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ ਮੈਂ ਤਾਂ ਮੇਰੇ ਤੁਹੀਂ ਭਰਾਓ ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ ਜਿੰਨਾ ਚਿਰ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਮੈਂ ਕੋਈ ਆਪਦੇ ਮੂੰਹ ਇਹੋ ਜੀ ਗੱਲ ਨਹੀਂ ਕਰ ਸਕਦਾ ਤੁਸੀਂ ਵੀ ਸਿਆਣੇ ਹੋ ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ ਸਕਦਾ ਇਹ ਵਿਜੀਲੈਂਸੀ ਟੀਮ ਘਰੇ ਪੁੱਛੀ ਚੱਕੀ ਮੈਂ ਇਕੱਲੀ ਬਾਹਰ ਸੀਗਾ ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ ਮੈਂ ਉਥੋਂ ਸਿੱਧਾ ਹੀ ਆਇਆ ਇਹਨਾਂ ਨੂੰ ਮੈਂ ਫੋਨ ਕੀਤੀ ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀ ਲੈ ਆਂ ਜਾਂ ਨਹੀਂ ਟੀਸਟਰ ਤੋਂ ਮੈਂ ਯਾਰ ਮੈਂ ਇੱਧਰ ਕਿਤੇ ਆ ਜਾ ਮੈਨੂੰ ਇੱਥੇ ਮਿਲੋ ਤੇ ਮੈਨੂੰ ਕਹੇ ਲੱਗੇ ਮੈਸੇਜ ਆਏ ਨੇ ਮੈਸੇਜ ਸਾਹਿਬ ਉਹ ਕੀ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ ਕੀ ਕੀ ਮਾਮਲੇ ਕੀ ਗੱਲਬਾਤਾਂ ਹੀ ਕਰਨ ਆਏ ਹੈ ਕੋਰੇ ਇੱਥੇ ਕੀ ਕਰਨਾ ਹੈ ਇਹਨਾਂ ਨਾਲ ਗੱਲਬਾਤ ਕਰਨੀ ਨਹੀਂ ਨਹੀਂ ਬਰਾਬਰ ਆਇਆ ਤੀ ਤੈਨੂੰ ਟੀਵੀ ਜਿੱਸਾ ਤੇਰੇ ਤੋਂ ਬਾਅਦ ਇਹ ਕਹਿ ਚੀ ਕਿ ਪਾਦੇਸ ਆਲ ਦਾ 18 ਇਨਕੁਆਰੀ ਕੀਤੀ ਹੈ ਮੈਨੂੰ ਨਹੀਂ ਅਜੇ ਤੱਕ ਉਹਨਾਂ ਪੁੱਛਿਆ ਨਾ ਮੈਨੂੰ ਦੱਸਿਆ ਉਹ ਉਹਨਾਂ ਦੇ ਆਪ ਦੇ ਬਿਆਨ ਹੈ ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆ ਕਿ ਬਿਲਕੁਲ ਸਹੀ ਸੀ ਜਿਹੜੀਆਂ ਗੱਲਾਂ ਕਰ ਦੋਵਾਰਾ ਬੁਲਾਇਆ ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਅਜਰਿਆ ਤੁਸੀਂ ਨੰਮਾ ਸਮਾ ਨਾਲ ਰਹੇ ਉਹਨਾਂ ਦੇ ਹਾਂਜੀ ਪਰ ਉਸ ਕੰਮ ਦੇ ਵਿੱਚ ਜਿੱਥੇ ਸੀ ਰੀਸੈਂਟ ਜਾਂ ਜਿਹੜਾ ਤੁਹਾਡਾ ਚੈਨਲ ਕਿਹੜਾ ਵਾ ਹੈ ਪੀਡੀਆ ਜੀਸ ਤੁਹਾਨੂੰ ਮੇਰੇ ਤੋਂ ਵੱਧ ਪਤਾ ਤੁਸੀਂ ਮਜੀਠੀਆ ਸਾਹਿਬ ਨੇ ਰਹਿੰਦੇ ਰਹੇ ਜੀ ਤੁਸੀਂ ਦੱਸ ਨਹੀਂ ਆਪਣੇ ਮੂੰਹ ਆਹ ਵੇਖੋ ਆ ਮਣੀ ਨਾਲੀ ਦੇ ਤਰ੍ਹਾਂ ਇਹ ਉਹਨਾਂ ਦੇ ਚੈਨਲ ਇਹ ਨਹੀਂ ਅੰਦਰ ਇਨਵੈਸਟੀਗੇਸ਼ਨ ਕੇਸ ਆ ਮੈਨੂੰ ਇਹੋ ਜਿਹੇ ਗੱਲਾਂ ਪੁੱਟਿਆ ਸਿੱਧੀਆਂ ਨਾ ਕਰੋ ਵੇਖੋ ਮੈਂ ਐਵੇਂ ਮੈਂ ਮੇਰੇ ਮੂੰਹੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ ਮੈਨੂੰ ਜੋ ਉਹਨਾਂ ਨੇ ਕੁਐਸ਼ਨ ਕੀਤੇ ਮੈਂ ਉਹਨਾਂ ਦੇ ਠੋਕੇ ਜਵਾਬ ਦੇ ਕੇ ਆਂ ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ ਜਿਹੜੀਆਂ ਗਲਤ ਮੈਂ ਕਹਾ ਗਲਤ ਵੀ ਪਾਰਟੀ ਕਰਕੇ ਉਹ ਨਹੀਂ ਕਿ ਕਿ ਤੁਸੀਂ ਅੱਜ ਤੁਸੀਂ ਅਜੋਸ ਪਾਰਟੀ ਰੂਲਿੰਗ ਪਾਰਟੀ ਦੇ ਹੈਗੇ ਹੋ ਇਸ ਕਰਕੇ ਉਹਦਾ ਕੀ ਫਰਕ ਪੈਂਦਾ ਨਹੀਂ ਮੈਂ ਤਾਂ ਕਦਾ ਪ੍ਰੈਸ਼ਰ ਕੋਈ ਪ੍ਰੈਸ਼ਰ ਨਹੀਂ ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ ਮੈਨੂੰ ਕਈ ਦੀ ਕਾਲ ਆਈ ਹੋਵੇ ਇਹ ਸਭ ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਜਿਹਾ ਵਿਕਰਮ ਜਿੱਠੀ ਦੇ ਸਮਰਥਕਾਂ ਦੇ ਵੱਲੋਂ ਨਾਰੇबाजी ਕੀਤੀ ਗਈ ਉਹ ਕਹ ਰਹੇ ਕਿ ਵਿਕਰਮ ਜਿੱਠੀ ਨੇ ਕੰਮ ਨਹੀਂ ਕੀਤਾ ਇਸ ਤਰ੍ਹਾਂ ਦਾ ਵਿਕਰਮ ਵੇਖੋ ਮੇਰੇ ਭਰਾ ਮੈਂ ਉਹਨਾਂ 'ਚ ਰਿਹਾ ਮੈਚ ਉਹਨਾਂ ਦੇ ਕੋਹ ਕਿੰਦੂ ਕੋਹ ਕਰਾ ਮੈਨੂੰ ਚੰਗਾ ਨਹੀਂ ਲੱਗਦਾ ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ ਮੈਂ ਇੱਕ ਆਫਰ ਦੇ ਦੇਣਾ ਜੇ ਉਹ ਨਾਲ ਜਾਣਾ ਚਾਹੁੰਦੇ ਹਾਂ ਤਾਂ ਮੈਂ ਸੀਅਮ ਸਾਹਿਬ ਨੂੰ ਰਿਕਵੈਸਟ ਕਰਕੇ ਨਾਲ ਖੜਾ